ਰੋਡਾਂ ਦੇ ਉੱਪਰ ਕਈ ਜਗ੍ਹਾ ਵੱਡੇ ਵੱਡੇ ਫਲੈਕਸ ਲੱਗੇ ਹੋਏ ਨੇ, ਜੋ ਕਿ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਲਗਾਏ ਜਾਂਦੇ ਨੇ, ਡਾਇਰੈਕਸ਼ਨ ਦਿੱਤੀਆਂ ਜਾਂਦੀਆਂ ਨੇ ਕਿ ਇਸ ਪਾਸੇ ਫਲਾਣਾ ਸੈਕਟਰ ਪੈਂਦਾ ਹੈ ਜਾਂ ਇਸ ਪਾਸੇ ਪੰਜਾਬ ਦਾ ਉਹ ਜ਼ਿਲ੍ਹਾ ਪੈਂਦਾ ਹੈ। ਪਰ ਉਹ ਬੋਰਡ ਜੋ ਲਗਾਏ ਹੁੰਦੇ ਨੇ, ਕਈ ਵਾਰ ਉਹਨਾਂ ਦੇ ਨਟ ਬੋਲਟ ਜਾਂ ਫਿਰ ਉਹਨਾਂ ਦੀ ਵੈਲਡਿੰਗ ਟੁੱਟਣ ਕਾਰਨ ਕਾਫੀ ਵੱਡੇ ਖਤਰੇ ਬਣ ਜਾਂਦੇ ਨੇ। ਤਾਂ ਇਸ ਤਰੀਕੇ ਦੀ ਤਸਵੀਰ ਕੱਲ੍ਹ ਦੀ ਸਾਹਮਣੇ ਆਈ ਸੀ, ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਕਿ ਬੂਥਗੜ੍ਹ ਤੋਂ ਤੋਗਾ ਰੋਡ, ਜੋ ਕਿ ਨਿਊ ਚੰਡੀਗੜ੍ਹ ਦੇ ਵਿੱਚ ਪੈਂਦਾ ਹੈ, ਉਸ ਰੋਡ ਦੇ ਉੱਤੇ ਇੱਕ ਫਲੈਕਸ ਲਗਾਇਆ ਹੋਇਆ। ਤੁਸੀਂ ਦੇਖੋ ਕਿ ਆਹ ਜੋ ਕਿ ਡਾਇਰੈਕਸ਼ਨ ਦਿੱਤੀ ਹੋਈ ਹੈ ਕਿ ਚੰਡੀਗੜ੍ਹ, ਪੰਚਕੂਲਾ, ਜ਼ੀਰਕਪੁਰ, ਮੋਹਾਲੀ, ਇਹ ਪੂਰਾ ਨੀਚੋਂ ਟੁੱਟ ਚੁੱਕਾ ਹੈ, ਇਸ ਦੀ ਵੈਲਡਿੰਗ ਟੁੱਟ ਚੁੱਕੀ ਹੈ, ਜਿਸ ਤੋਂ ਬਾਅਦ ਜਾ ਕੇ ਇਸ ਫਲੈਕਸ ਕਾਰਨ ਕਾਫੀ ਵੱਡਾ ਖਤਰਾ ਬਣਿਆ ਹੋਇਆ ਸੀ, ਜਿਸ ਤੋਂ ਬਾਅਦ ਜਾ ਕੇ ਅਸੀਂ ਪੁਲਿਸ ਦੇ ਧਿਆਨ ਦੇ ਵਿੱਚ ਲੈ ਕੇ ਆਏ ਹਾਂ। ਮੌਕੇ ਤੇ ਟ੍ਰੈਫਿਕ ਪੁਲਿਸ ਮੁਲਾਜ਼ਮ ਪਹੁੰਚੇ ਹੋਏ ਨੇ ਕਿ ਇਸ ਬਾਰੇ ਕੀ ਕੀਤਾ ਜਾ ਰਿਹਾ ਹੈ, ਕਿਸ ਮਹਿਕਮੇ ਨੂੰ ਇਸ ਬਾਰੇ ਜਾਣਕਾਰੀ ਦਿੱਤੀ ਹੈ ਪੁਲਿਸ ਨੇ, ਕਿਉਂਕਿ ਇਸ ਰੋਡ ਦੇ ਉੱਤੇ ਪੁਲਿਸ ਚਲਾਨ ਵਾਸਤੇ ਤਾਂ ਖੜ੍ਹ ਜਾਂਦੀ ਹੈ, ਪਰ ਜਦੋਂ ਇਸ ਤਰੀਕੇ ਦੀਆਂ ਐਕਸੀਡੈਂਟ ਹੋਣ ਦੇ ਖਤਰੇ ਹੁੰਦੇ ਨੇ ਤਾਂ ਉਸ ਵਾਸਤੇ ਪੁਲਿਸ ਕੀ ਕਰ ਰਹੀ ਹੈ? ਤਾਂ ਇਹ ਪੂਰੇ ਸਵਾਲ ਅਸੀਂ ਟ੍ਰੈਫਿਕ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ, ਉਹਨਾਂ ਨੂੰ ਦਿਖਾਈ ਇਹ ਤਸਵੀਰ, ਜਿਸ ਤੋਂ ਬਾਅਦ ਜਾ ਕੇ ਗੱਲਬਾਤ ਕਰਦੇ ਹਾਂ ਕਿ ਆਖਰ ਉਹਨਾਂ ਨੇ ਹੁਣ ਇਸ ਫਲੈਕਸ ਦਾ ਕੀ ਕੀਤਾ ਜਾ ਰਿਹਾ ਹੈ, ਤਾਂ ਇਸ ਵਾਸਤੇ ਕਿ ਲੋਕਾਂ ਨੂੰ ਕੋਈ ਹਾਦਸਾ ਨਾ ਹੋਵੇ, ਬਚਾਇਆ ਕਿਵੇਂ ਜਾਵੇਗਾ। ਸਰ, ਜਿਹੜਾ ਇਹ ਫਲੈਕਸ ਹੈ, ਦੱਸਿਆ ਰਿਹਾ ਕੱਲ੍ਹ ਤੋਂ ਇੱਕ ਵੀਡੀਓ ਵਾਇਰਲ ਹੋਈ, ਜਿਸ ਤੋਂ ਬਾਅਦ ਜਾ ਕੇ ਅਸੀਂ ਵੀ ਤੁਹਾਡੇ ਧਿਆਨ 'ਚ ਲਿਆਏ ਸੀ, ਤੁਸੀਂ ਮੌਕੇ ਤੇ ਪਹੁੰਚ ਗਏ। ਤਾਂ ਹੁਣ ਕੀ ਕੀਤਾ ਜਾ ਰਿਹਾ ਇਸ ਫਲੈਕਸ ਨੂੰ, ਕਿਸ ਪਾਸੇ ਦੇ ਰਿਪੇਅਰ ਕਰਵਾਈ ਜਾ ਰਹੀ ਹੈ, ਕਿਸ ਤੋਂ ਕਰਵਾਈ ਜਾ ਰਹੀ ਹੈ?
ਇਹ ਜਿਹੜੇ ਆਪਣੇ ਰੋਡ ਸਿੰਗਲਾ ਪਾਰਟੀ ਰੋਡ ਵਾਲੇ ਜੀ, ਇਹਨਾਂ ਨੂੰ ਨੋਟ ਕਰਾਤਾ ਜੀ, ਇਹ ਕਹਿੰਦੇ ਸ਼ਾਮ ਤੱਕ ਇਹਨੂੰ ਠੀਕ ਕਰ ਦੂੰਗੇ ਜੀ।
ਕਿੰਨਾ ਕੁ ਵੱਡਾ ਖਤਰਾ ਸੀ ਸਰ ਅਗਰ ਡਿੱਗਦਾ ਹੈ? ਕਿਉਂਕਿ ਦੇਖੋ, ਹਮੇਸ਼ਾ ਲੋਕ ਕਹਿੰਦੇ ਨੇ ਕਿ ਪੁਲਿਸ ਚਲਾਨ ਤਾਂ ਰੋਡਾਂ ਉੱਤੇ ਖੜ੍ਹ ਕੇ ਕਰ ਦਿੰਦੀ ਹੈ, ਪਰ ਇਸ ਤਰੀਕੇ ਜਦੋਂ ਅਣਗਹਿਲੀਆਂ ਹੁੰਦੀਆਂ ਨੇ, ਉਹ ਕਈ ਵਾਰ ਨਜ਼ਰ ਨਹੀਂ ਪੈਂਦੀਆਂ। ਪਰ ਇਸ ਦੇ ਨਾਲ ਕਿੱਡਾ ਖਤਰਾ ਸੀ ਜੀ?
ਖਤਰਾ ਤਾਂ ਵੀਰ ਬਹੁਤ ਵੱਡਾ ਇਹਦਾ। ਇਹ ਤਾਂ ਕੁਦਰਤੀ ਹੋਇਆ, ਕਿਸੇ ਨੇ ਜਾਣ ਕੇ ਤਾਂ ਕੀਤਾ ਨਹੀਂ ਹੈ। ਇਹ ਤਾਂ ਕੁਦਰਤੀ ਹਵਾ ਨਾਲ ਟੇਢਾ ਹੋ ਗਿਆ, ਵੈਲਡਿੰਗ ਟੁੱਟ ਗਈ। ਵੈਲਡਿੰਗ ਠੀਕ ਕਰਵਾ ਦਾਂਗੇ ਸ਼ਾਮ ਤੱਕ।
ਤਾਂ ਗੱਲ ਹੋ ਗਈ ਤੁਹਾਡੀ ਠੇਕੇਦਾਰ ਜੀ?
ਹਾਂ, ਠੇਕੇਦਾਰ ਨਾਲ ਸਾਡੀ ਗੱਲ ਹੋ ਗਈ ਜੀ।
ਇਹ ਕਦੋਂ ਕਿਹਾ ਉਹਨਾਂ ਨੇ, ਵਾਅਦਾ ਕੀਤਾ?
ਸ਼ਾਮ ਤੱਕ ਕਹਿੰਦੇ ਕਰ ਦਾਂਗੇ।
ਸ਼ਾਮ ਤੱਕ ਹੋ ਜਾਏਗਾ।
ਜੀ ਸਰ।
ਸਰ, ਹੋਰ ਵੀ ਰੋਡ ਤੇ ਦੇਖ ਲਿਓ ਕਿ ਜਿੱਥੇ ਤੁਹਾਨੂੰ ਲੱਗਦਾ ਕਿ ਇਹ ਐਕਸੀਡੈਂਟ ਦਾ ਖਤਰਾ, ਆਪਾਂ ਲੋਕਾਂ ਨੂੰ ਵੀ ਬਚਾਉਣਾ ਹੈ, ਪਬਲਿਕ ਨੂੰ ਬਚਾਉਣਾ ਹੈ, ਇਕੱਲਾ ਕਿ ਆਪਾਂ ਚਲਾਨ ਹੀ ਨਹੀਂ, ਆਪਾਂ ਆਮ ਲੋਕਾਂ ਦੀ ਮਦਦ ਵਾਸਤੇ ਵੀ ਅੱਗੇ ਆਉਣਾ ਜੀ। ਇਸ ਰੋਡ ਦੇ ਉੱਤੇ ਪੂਰਾ ਧਿਆਨ ਤੁਹਾਡਾ ਜੀ?
ਹਾਂ, ਪੂਰਾ ਧਿਆਨ ਹੈ ਸਰ, ਪੂਰਾ ਓਕੇ ਧਿਆਨ ਹੈ ਜੀ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮੌਕੇ ਤੇ ਪੁਲਿਸ ਮੁਲਾਜ਼ਮ ਪਹੁੰਚੇ ਨੇ, ਇੱਥੇ ਠੇਕੇਦਾਰ ਸਿੰਗਲਾ ਹੈ ਜੋ ਕਿ ਇਸ ਰੋਡ ਦਾ ਜਿਸ ਨੇ ਕੰਮ ਚਲਾਇਆ ਹੋਇਆ ਹੈ, ਪਰ ਇਹ ਜਿਹੜਾ ਫਲੈਕਸ ਸੀ, ਟੇਢਾ ਹੋਇਆ ਹੋਇਆ ਹੈ ਕਾਫੀ, ਇਸ ਦੀ ਨੀਚੋਂ ਵੈਲਡਿੰਗ ਟੁੱਟ ਗਈ, ਜਿਸ ਤੋਂ ਬਾਅਦ ਜਾ ਕੇ ਇੱਕ ਹਾਦਸੇ ਨੂੰ ਸੱਦਾ ਦੇ ਰਿਹਾ ਸੀ। ਜਿਸ ਤੋਂ ਬਾਅਦ ਜਾ ਕੇ ਤੁਸੀਂ ਦੇਖੋ ਕਿ ਮੌਕੇ ਤੇ ਪੁਲਿਸ ਪਹੁੰਚ ਗਈ, ਟ੍ਰੈਫਿਕ, ਤਾਂ ਇਹਨਾਂ ਧਿਆਨ 'ਚ ਅਸੀਂ ਲਿਆਏ ਸੀ, ਤਾਂ ਸਿੰਗਲਾ ਠੇਕੇਦਾਰ ਨਾਲ ਗੱਲ ਹੋ ਗਈ, ਜਿਸ ਤੋਂ ਬਾਅਦ ਜਾ ਕੇ ਇਸ ਹਾਦਸੇ ਦੇਣ ਵਾਲੇ ਫਲੈਕਸ ਨੂੰ ਹੁਣ ਠੀਕ ਕੀਤਾ ਜਾਵੇਗਾ, ਮੁਰੰਮਤ ਕੀਤੀ ਜਾਵੇਗੀ। ਕਿਉਂਕਿ ਕੋਈ ਵੀ ਕੰਮ ਹੋਵੇ, ਕੋਈ ਅਣਗਹਿਲੀ ਲੱਗਦੀ ਹੈ, ਕੋਈ ਇਸ ਤਰੀਕੇ ਦਾ ਹਾਦਸੇ ਹੋਣ ਦਾ ਕਿਸੇ ਜਗ੍ਹਾ ਤੋਂ ਖਤਰਾ ਹੈ, ਤਾਂ ਜ਼ਰੂਰ ਸਾਡੇ ਧਿਆਨ 'ਚ ਵੀ ਲਿਆ ਕਰੋ। ਪੁਲਿਸ ਪ੍ਰਸ਼ਾਸਨ ਨਾਲ ਤਿਆਰ ਹੈ, ਪੁਲਿਸ ਪ੍ਰਸ਼ਾਸਨ ਧਿਆਨ 'ਚ ਲਿਆਓ। ਹੋਰ ਵੀ ਕਈ ਇਸ ਤਰੀਕੇ ਦੇ ਅਦਾਰੇ ਨੇ ਜਿਨ੍ਹਾਂ ਦੇ ਤੁਸੀਂ ਧਿਆਨ 'ਚ ਲਿਆਣ ਕੇ ਲੋਕਾਂ ਦੀ ਜਾਨਾਂ ਬਚਾ ਸਕਦੇ ਹੋ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਤੇਜ ਸਿੰਘ।